khalsa ਮੇਰੀ ਜਾਨ ਕੀ ਜਾਨ, khalsa ਮੇਰੋ ਪਿੰਡ ਪ੍ਰਾਨ। ਤਾਂ ਫਿਰ guru Gobind Singh Sahib ji ਨੇ ਪੰਜਾਂ ਦੇ ਹੁਕਮ ਨੂੰ ਮੰਨਿਆ ਤੇ ਇੱਕ ਨਵਾਂ ਇਤਿਹਾਸ ਸਿਰਜਿਆ ਧੰਨ guru Gobind Singh ji ਨੇ। ਔਰ ਫਿਰ ਭਾਈ ਸੰਗਤ ਸਿੰਘ ਦੇ ਸੀਸ ਤੇ ਕਲਗੀ ਜਗ੍ਹਾ ਸਜਾ ਕੇ ਆਪਣੀ ਥਾਂ ਤੇ ਬੈਠਣ ਲਈ ਆਖਿਆ ਗਿਆ ਕਿ ਸਵੇਰੇ ਜਦੋਂ ਤੱਕ ਤੁਰਕ ਸੈਨਾ ਅੰਦਰ ਨਾ ਆ ਜਾਵੇ, ਤੁਸੀਂ ਇਸ ਤੇ ਬੈਠੇ ਰਹਿਣਾ ਸਿੰਘਾਸਨ ਤੇ, ਇਸ ਅਟਾਰੀ ਦੇ ਵਿੱਚ, ਤੇ ਜਦੋਂ ਉਹ ਅੰਦਰ ਆ ਜਾਣਗੇ ਉਦੋਂ ਤੁਸੀਂ ਆਪਣੀ ਤਲਵਾਰ ਦੇ ਨਾਲ ਜੰਗ ਕਰਕੇ ਸ਼ਹੀਦੀ ਪਾਉਣੀ। ਅਸੀਂ ਹੁਣ ਫਤਿਹ ਬੁਲਾ ਕੇ ਚੱਲੇ ਹਾਂ। ਤਾਂ guru Gobind Singh Sahib ji ਰਾਤ ਨੂੰ ਆਪਣੇ ਤਿੰਨ ਸਾਥੀ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ ਸਮੇਤ ਚਾਰੋਂ ਨਿਕਲਦੇ ਨੇ ਆਪਣੀ ਆਪਣੀ ਅਲੱਗ-ਅਲੱਗ ਦਿਸ਼ਾ ਬਣਾ ਕੇ। ਗੁਰਦੁਆਰਾ ਤਾੜੀ ਸਾਹਿਬ ਹੈ, ਉਸ ਉੱਚੀ ਥਾਂ ਤੇ ਜਾ ਕੇ guru Gobind Singh ji ਨੇ ਤਾੜੀ ਮਾਰੀ ਅਤੇ ਬਚਨ ਕਿਹਾ, ਪੀਰੇ ਹਿੰਦ ਮੇਰਵਦ, ਹਿੰਦ ਦਾ ਪੀਰ ਜਾ ਰਿਹਾ ਜੇ, ਕਿਸੇ ਵਿੱਚ ਤਾਕਤ ਹੈ ਤਾਂ ਪਕੜ ਲਵੋ। ਦੂਜੇ ਸਿੰਘਾਂ ਨੇ ਜੈਕਾਰੇ ਛੱਡੇ। ਤੁਰਕ ਸੈਨਾ ਨੂੰ ਇੱਕਦਮ ਖਿਆਲ ਆਇਆ ਵੀ ਹੋਰ ਸਿੰਘ ਆ ਰਲੇ ਨੇ, ਅਫੜਾ ਦਫੜੀ ਮਚੀ। ਕਈ ਤਰ੍ਹਾਂ ਦੀ ਸੈਨਾ ਸੀ, ਕਾਬਲੀ ਸੈਨਾ ਵੀ ਸੀ, ਪਹਾੜੀ ਸੈਨਾ ਵੀ ਸੀ ਤੇ ਦਿੱਲੀ ਦੀ ਸੈਨਾ ਵੀ ਸੀ, ਬੋਲੀਆਂ ਅਲੱਗ-ਅਲੱਗ। ਤੁਰਕ ਸੈਨਿਕ ਆਪਸ ਵਿੱਚ ਹੀ ਬਹੁ ਗਿਣਤੀ 'ਚ ਲੜ ਮਰੇ। ਇਸ ਤਰ੍ਹਾਂ guru Gobind Singh ji ਸਾਥੀਆਂ ਸਮੇਤ ਇੱਥੋਂ ਨਿਕਲ ਜਾਂਦੇ ਤੇ ਮਾਛੀਵਾੜੇ ਦੇ ਰਾਹ ਪੈ ਜਾਂਦੇ ਨੇ। ਅਗਲੇ ਦਿਨ ਸਵੇਰ ਹੋਈ ਤਾਂ ਤੁਰਕ ਸੈਨਾ ਜਦੋਂ ਅੰਦਰ ਵੜਦੀ ਹੈ ਹਵੇਲੀ ਦੇ ਵਿੱਚ, ਤਾਂ ਭਾਈ ਸੰਗਤ ਸਿੰਘ ਜੀ ਉਹਨਾਂ ਦੇ ਅੰਦਰ ਆ ਜਾਣ ਤੇ ਆਪਣੀ ਤਲਵਾਰ ਸੂਤ ਕੇ ਉਹਨਾਂ ਦੇ ਨਾਲ ਲੜਦੇ ਨੇ। ਜਿੰਨੇ ਕੁ ਉਹਨਾਂ ਤੋਂ ਕਤਲ ਹੋਏ, ਕਤਲ ਕਰਨ ਉਪਰੰਤ ਉਹ ਆਪ ਵੀ ਜ਼ਖਮੀ ਹੋ ਕੇ ਡਿੱਗ ਪਏ ਔਰ ਉਹ ਸ਼ਹੀਦ ਹੋ ਗਏ। ਇਸ ਤਰ੍ਹਾਂ ਚਮਕੌਰ ਦੀ ਜੰਗ ਸੰਪੰਨ ਹੋਈ। 9 ਪੋਹ ਨੂੰ ਆਖਰੀ ਸ਼ਹੀਦ ਭਾਈ ਸੰਗਤ ਸਿੰਘ ਜੀ ਹੋਏ ਨੇ। ਇਸ ਤੋਂ ਬਾਅਦ ਜਦੋਂ guru Gobind Singh ji ਸਾਬੋ ਕੀ ਤਲਵੰਡੀ ਪਹੁੰਚੇ ਨੇ, ਉਸ ਵੇਲੇ ਜਾ ਕੇ ਭਾਈ ਰਾਮਾ ਤੇ ਤਰਲੋਕ ਸਿੰਘ ਜੀ ਨੇ ਜਾ ਕੇ guru Gobind Singh ji ਨੂੰ ਇੱਥੇ ਦੇ ਪਿਛੋਕੜ ਦੇ ਹਾਲਾਤਾਂ ਬਾਰੇ ਦੱਸਿਆ ਕਿ ਅਸੀਂ ਤੁਹਾਡੇ ਵੱਡੇ ਸਾਹਿਬਜ਼ਾਦਿਆਂ ਦੀ ਪਹਿਚਾਣ ਕਰਕੇ ਉਹਨਾਂ ਦਾ ਸੰਸਕਾਰ ਕਰਕੇ ਫਿਰ ਆਏ ਹਾਂ, ਪਤਾ ਲੱਗਦਿਆਂ ਲੱਗਦਿਆਂ ਅਸੀਂ ਤੁਹਾਡੇ ਤੱਕ ਪਹੁੰਚੇ ਹਾਂ, ਸੋ ਸਾਡੇ ਤੇ ਮਿਹਰ ਕਰੋ। Guru Gobind Singh ji ਨੇ ਉਹਨਾਂ ਨੂੰ ਵਰ ਬਖਸ਼ੇ ਸੀ ਤੇ ਕਿਹਾ ਸੀ ਕਿ ਜਿੱਥੇ ਤੁਸੀਂ ਹੁਣ ਜਾਓਗੇ, ਰੁਕੋਗੇ, ਉਹ ਤੁਹਾਡਾ ਹੀ ਇਲਾਕਾ ਹੋਵੇਗਾ, ਮੇਰੇ ਖਾਲਸੇ ਦਾ ਹੋਵੇਗਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।